ਗੱਲ ਹੈ 326 ਈਸਵੀ ਪੂਰਬ ਦੀ। ਲਹਿੰਦੇ ਪੰਜਾਬ ਦੇ ਮੌਜੂਦਾ ਪਿੰਡ ਬਹਾਉਦੀਨ ਤੋਂ 10 ਕਿਲੋਮੀਟਰ ਦੂਰ ਨਿਕਾਸਾ ਨਾਮ ਦੇ ਪਿੰਡ, ਜਿਸ ਦਾ ਮੌਜੂਦਾ ਨਾਮ ਮੋਂਗਾ ਹੈ, ਜੋ ਪਾਕਿਸਤਾਨ ਵਿੱਚ ਮੌਜੂਦ ਹੈ। ਇੱਥੇ ਸਿਕੰਦਰ ਤੇ porus ਦੀਆਂ ਫੌਜਾਂ ਵਿਚਾਲੇ ਬਹੁਤ ਹੀ ਭਿਆਨਕ ਜੰਗ ਜਾਂ ਲੜਾਈ ਹੁੰਦੀ ਹੈ। porus ਦੀ ਫੌਜ ਵਿੱਚ 30,000 ਪੈਦਲ ਸੈਨਿਕ, 4000 ਘੋੜਸਵਾਰ, 200 ਹਾਥੀ ਤੇ 1000 ਰਥ ਹੁੰਦੇ ਹਨ। ਤੇ ਜੇ ਗੱਲ ਕਰੀਏ ਸਿਕੰਦਰ ਦੀ ਤਾਂ ਉਸ ਦੀ ਫੌਜ ਵਿੱਚ 1500 ਪੈਦਲ ਸੈਨਿਕ, 3000 ਘੋੜਸਵਾਰ, 80 ਹਾਥੀ ਤੇ ਉਸ ਕੋਲ ਰਥ ਕੋਈ ਨਹੀਂ ਸੀ। ਸਿਕੰਦਰ ਨੇ ਜੇਹਲਮ ਨੂੰ ਪਾਰ ਕੀਤਾ ਅਤੇ ਮੌਜੂਦਾ ਪਿੰਡ ਮੋਂਗਾ ਵਿੱਚ ਪਹੁੰਚਦਾ ਹੈ। ਸਿਕੰਦਰ ਦੇ ਦਸਤੇ ਦੀ ਕਮਾਨ ਉਸ ਦੇ 19 ਸਾਲ ਦੇ ਪੁੱਤਰ ਦੇ ਹੱਥ ਵਿੱਚ ਹੁੰਦੀ ਹੈ। ਸਿਕੰਦਰ ਦੇ ਦਰਿਆ ਪਾਰ ਕਰਦਿਆਂ ਦੋਹਾਂ ਧਿਰਾਂ ਵਿੱਚ ਬੜੀ ਖਤਰਨਾਕ ਖੂਨੀ ਝੜਪ ਹੁੰਦੀ ਹੈ। ਇਹ ਲੜਾਈ ਇੰਨੀ ਖਤਰਨਾਕ ਸੀ ਕਿ ਇਸ ਵਿੱਚ ਸਿਕੰਦਰ ਦਾ ਬਹੁਤ ਨੁਕਸਾਨ ਹੁੰਦਾ ਹੈ। ਸਿਕੰਦਰ ਦਾ ਜਵਾਨ ਪੁੱਤਰ ਇਸ ਵਿੱਚ ਮਾਰਿਆ ਜਾਂਦਾ ਹੈ। ਉਸ ਦਾ ਘੋੜਾ, ਜਿਸ ਦਾ ਨਾਮ ਸੀ ਬੋਸੀਪੋਲਨ, ਜਿਸ ਨੂੰ ਉਹ ਬਹੁਤ ਪਿਆਰ ਕਰਦਾ ਸੀ ਅਤੇ ਆਪਣੇ ਨਾਲ ਰੱਖਦਾ ਸੀ, ਉਹ ਵੀ ਇਸ ਜੰਗ ਵਿੱਚ ਮਾਰਿਆ ਜਾਂਦਾ ਹੈ। ਇਸ ਜੰਗ ਵਿੱਚ ਸਿਕੰਦਰ ਆਪ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਕੇ ਮੂੰਹ ਪਰਨੇ ਡਿੱਗ ਪਿਆ ਸੀ ਤੇ ਉਸ ਨੂੰ ਉਹਦੇ ਸੈਨਿਕਾਂ ਨੇ ਚੱਕਿਆ ਸੀ। ਇਹ ਜੰਗ ਪੰਜਾਬ ਦੀ ਸਭ ਤੋਂ ਵੱਡੀ ਤੇ ਖਤਰਨਾਕ ਜੰਗ ਸੀ। ਇਸ ਜੰਗ ਵਿੱਚ porus ਆਪਣੇ ਹਾਥੀ ਤੇ ਸਵਾਰ ਸੀ। ਜਦੋਂ ਸਿਕੰਦਰ ਨੇ porus ਨੂੰ ਪਹਿਲੀ ਵਾਰ ਤੱਕਿਆ ਤਾਂ ਉਹ ਪੰਜਾਬ ਦੇ 7 ਫੁੱਟ 4 ਇੰਚ ਵਾਲੇ ਕੱਦ ਦੇ ਨੌਜਵਾਨ ਨੂੰ ਦੇਖ ਕੇ ਹੱਕਾ ਬੱਕਾ ਰਹਿ ਗਿਆ ਸੀ ਤੇ ਕਹਿੰਦਾ ਹੈ ਕਿ ਅੱਜ ਮੇਰੇ ਸਾਹਮਣੇ ਇਹੋ ਜਿਹਾ ਜਵਾਨ ਮੌਜੂਦ ਹੈ ਜਿਹੜਾ ਮੇਰੀ ਹਿੰਮਤ, ਹੌਸਲੇ ਤੇ ਸ਼ਾਨ ਤੇ ਪੂਰਾ ਉਤਰਦਾ ਹੈ। ਮੈਨੂੰ ਅੱਜ porus ਦੇ ਬਹਾਦਰ ਸਿਪਾਹੀਆਂ ਤੇ ਇਹਨਾਂ ਖਤਰਨਾਕ ਹਾਥੀਆਂ ਦਾ ਮੁਕਾਬਲਾ ਕਰਨਾ ਪਵੇਗਾ। ਗੱਲ ਕਰੀਏ ਅੱਗੇ ਤਾਂ ਇਹ ਜੰਗ ਪਿਛਲੀਆਂ ਜੰਗਾਂ ਨਾਲੋਂ ਵੱਧ ਖੂਨੀ ਸੀ। ਇਸ ਦੀ ਵਜ੍ਹਾ ਇਸ ਵਿੱਚ ਖੂੰਖਾਰ ਹਾਥੀ ਸ਼ਾਮਲ ਸਨ ਅਤੇ ਇਸ ਵਿੱਚ ਸਭ ਤੋਂ ਵੱਡੀ ਝੜਪ 8 ਘੰਟੇ ਦੀ ਹੋਈ। ਦੋਵਾਂ ਪਾਸੇ ਬੜੀ ਤਬਾਹੀ ਹੁੰਦੀ ਹੈ। ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਕਿ ਇਸ ਜੰਗ ਵਿੱਚ ਸਿਕੰਦਰ ਦੇ ਫੌਜੀ ਕੁੱਤਿਆਂ ਦੀ ਤਰ੍ਹਾਂ ਉੱਚੀ ਉੱਚੀ ਰੋ ਕੇ ਕੀਰਨੇ ਪਾ ਰਹੇ ਸਨ ਅਤੇ ਉਹ ਹਥਿਆਰ ਸੁੱਟ porus ਨਾਲ ਮਿਲਣਾ ਚਾਹੁੰਦੇ ਸਨ। ਜੰਗ ਵਿੱਚ ਸਿਕੰਦਰ ਆਪ ਵੀ ਥੱਕ ਚੁੱਕਾ ਸੀ ਤੇ ਉਹ ਢਿੱਡੋਂ ਚਾਹੁੰਦਾ ਸੀ ਕਿ ਇਹ ਜੰਗ ਮੁੱਕ ਜਾਵੇ। ਇਸ ਜੰਗ ਵਿੱਚ ਸਿਕੰਦਰ ਦੀ ਫੌਜ ਦਾ ਬਹੁਤ ਸਾਰਾ ਹਿੱਸਾ ਤਬਾਹ ਹੋ ਜਾਂਦਾ ਹੈ ਤੇ ਫੌਜ ਵਿੱਚ ਬਗਾਵਤ ਸ਼ੁਰੂ ਹੋ ਜਾਂਦੀ ਹੈ। ਇਸ ਸਭ ਤੋਂ ਬਾਅਦ ਸਿਕੰਦਰ ਜੰਗ ਵਿੱਚ ਪੰਜਾਬ ਦੇ ਰਾਜੇ porus ਨੂੰ ਆਵਾਜ਼ ਮਾਰ ਕੇ ਉੱਚੀ ਬੋਲ ਕੇ ਕਹਿੰਦਾ ਹੈ, ਉਹ ਹਿੰਦੁਸਤਾਨ ਦੇ ਰਾਜਾ, ਉਹ ਪੰਜਾਬ ਦੇ ਰਾਜਾ, ਮੈਂ ਤੇਰੀ ਤਾਕਤ ਦਾ ਅੰਦਾਜ਼ਾ ਲਾ ਲਿਆ ਹੈ। ਅਸੀਂ ਆਪਣੇ ਫੌਜੀ ਨਾ ਮਰਵਾਈਏ, ਅਸੀਂ ਜੰਗ ਬੰਦ ਕਰ ਕੇ ਦੋਵੇਂ ਆਪਸ ਵਿੱਚ ਲੜਦੇ ਹਾਂ। ਇੱਕ ਇਰਾਨੀ ਸ਼ਾਇਰ ਫਰਦੋਸ਼ੀ ਆਪਣੀ ਕਿਤਾਬ ਸ਼ਾਹਨਾਮਾ ਇਸਲਾਮ ਵਿੱਚ ਸਿਕੰਦਰ ਤੇ porus ਦੀ ਲੜਾਈ ਦਾ ਜ਼ਿਕਰ ਇਹਨਾਂ ਅਲਫਾਜ਼ਾਂ ਨਾਲ ਕਰਦਾ ਹੈ ਕਿ ਜਦੋਂ ਜੰਗ ਵਿੱਚ ਬੜੀ ਤਬਾਹੀ ਤੇ ਖੂਨ ਖਰਾਬਾ ਹੋਇਆ ਤਾਂ ਫਿਰ ਸਿਕੰਦਰ ਨੇ ਬੜੀ ਉੱਚੀ ਆਵਾਜ਼ ਵਿੱਚ porus ਨੂੰ ਆਖਿਆ, ਐ ਪੰਜਾਬ ਦੇ ਵੱਡੇ ਇਨਸਾਨ, ਸਾਡੀਆਂ ਫੌਜਾਂ ਲੜਦੀਆਂ ਲੜਦੀਆਂ ਥੱਕ ਗਈਆਂ ਹਨ।
ਜੰਗਲੀ ਦਰਿੰਦੇ ਹਾਥੀ ਫੌਜਾਂ ਦੀਆਂ ਖੋਪੜੀਆਂ ਲਤਾੜ ਰਹੇ ਹਨ, ਘੋੜਿਆਂ ਦੇ ਪੁਲ ਸਿਪਾਹੀਆਂ ਦੀਆਂ ਲੱਤਾਂ ਭੰਨ ਰਹੇ ਹਨ। ਅਸੀਂ ਦੋਨੇ ਬਹਾਦਰ ਹਾਂ, ਇੱਕ ਦੂਜੇ ਨਾਲ ਲੜਦੇ ਹਾਂ, ਆਪਣੀਆਂ ਫੌਜਾਂ ਕਿਉਂ ਮਰਵਾ ਰਹੇ ਹਾਂ? ਇੱਥੇ ਅੱਗੇ ਗੱਲ ਕਰੀਏ, ਪੰਜਾਬ ਦਾ ਪੁਰਾਣਾ ਨਾਂ ਸਪਤ ਸਿੰਧੂ ਸੀ। ਇੱਥੇ ਜਿਹੜਾ ਵੀ ਕੋਈ ਵਿਦੇਸ਼ੀ ਆਇਆ, ਵਾਪਸ ਮੁੜ ਕੇ ਨਹੀਂ ਗਿਆ। ਇੱਥੇ ਸਿਰਫ ਸੂਫੀ ਸੰਤ ਮਹਾਤਮਾ ਹੀ ਨਹੀਂ ਪੈਦਾ ਹੋਏ, ਸਗੋਂ ਵੱਡੇ ਵੱਡੇ ਸੂਰਮੇ, ਬਹਾਦਰ ਤੇ ਦਲੇਰ ਗੈਰਤਾਂ ਵਾਲੇ ਜਵਾਨ ਵੀ ਪੈਦਾ ਹੋਏ ਨੇ। ਇਸ ਧਰਤੀ ਵਿੱਚ ਐਡਾ ਜਿਗਰਾ ਹੈ ਕਿ ਇੱਥੋਂ ਦੇ ਲੋਕਾਂ ਨੇ ਇੰਨੇ ਜ਼ੁਲਮ ਸਹਿ ਕੇ ਵੀ ਸੀ ਨਹੀਂ ਕੀਤੀ। ਇਸ ਪੰਜਾਬ ਦੀ ਧਰਤੀ ਵਿੱਚੋਂ ਹੀ ਜਨਮ ਹੁੰਦਾ ਹੈ ਰਾਜਾ porus ਦਾ। ਰਾਜਾ porus ਜਿਹਲਮ ਦੇ ਨੇੜੇ ਇੱਕ ਪਿੰਡ ਵਿੱਚ ਪੈਦਾ ਹੋਇਆ ਸੀ। ਇਸ ਮਹਾਨ ਪੰਜਾਬ ਦੇ ਜਰਨੈਲ ਦਾ ਕੱਦ 7 ਫੁੱਟ 4 ਇੰਚ ਸੀ, ਜੋ ਹਿੰਦੂ ਧਰਮ ਨੂੰ ਮੰਨਣ ਵਾਲਾ ਸੀ। ਇਸ ਪੰਜਾਬੀ ਪੁੱਤਰ ਦਾ ਹਕੂਮਤੀ ਦੌਰ 317 ਈਸਵੀ ਪੂਰਬ ਦਾ ਹੈ। ਇਸ ਦੀ ਰਿਆਸਤ ਦਾ ਨਾਮ ਪਾਰਾਵਤ ਸੀ, ਜੋ ਦਰਿਆ ਜਿਹਲਮ ਤੇ ਚਨਾਬ ਦੇ ਦਰਮਿਆਨੀ ਇਲਾਕੇ ਵਿੱਚ ਸੀ। ਇਹ ਉਹ ਮਹਾਨ ਜਰਨੈਲ ਸੀ, ਇਸ ਨੇ ਸਿਕੰਦਰ ਅਤੇ ਉਸ ਦੀਆਂ ਫੌਜਾਂ ਦੀਆਂ ਚੀਕਾਂ ਕਢਵਾ ਦਿੱਤੀਆਂ ਸੀ। ਸਿਕੰਦਰ ਜਿਹੜਾ ਯੂਨਾਨ ਦਾ ਰਹਿਣ ਵਾਲਾ ਸੀ ਅਤੇ ਪੂਰੀ ਦੁਨੀਆ ਜਿੱਤਣ ਦਾ ਸੁਪਨਾ ਲੈ ਕੇ ਤੁਰਿਆ ਸੀ। ਪਿਸ਼ਾਵਰ ਤੇ ਟੈਕਸਲਾ ਰਿਆਸਤਾਂ ਜਿੱਤਣ ਮਗਰੋਂ ਇਸ ਦਾ ਵਾਹ ਪੰਜਾਬ ਦੇ ਪੁੱਤਰ porus ਨਾਲ ਪੈ ਗਿਆ ਸੀ। porus ਨੇ ਸਿਕੰਦਰ ਦਾ ਇੰਨਾ ਕੁ ਨੁਕਸਾਨ ਕੀਤਾ ਕਿ ਉਹ ਅੱਗੇ ਤੁਰਨ ਦੇ ਕਾਬਲ ਨਾ ਰਿਹਾ। ਅੱਕ ਕੇ ਸਿਕੰਦਰ ਨੂੰ porus ਨਾਲ ਸਮਝੌਤਾ ਕਰਨਾ ਪਿਆ ਸੀ। ਸਮਝੌਤਾ ਕਰਨ ਲਈ ਸਿਕੰਦਰ ਨੇ porus ਦਾ ਖਾਸ ਕਰੀਬੀ ਮਰੋਜ ਨੂੰ ਭੇਜਿਆ ਸੀ। ਉਹ ਡਰਦਾ ਸੀ ਕਿਤੇ porus ਸਮਝੌਤੇ ਨੂੰ ਨਾ ਨਾ ਕਰ ਦੇਵੇ। ਇਸ ਤੋਂ ਬਾਅਦ porus ਸਿਕੰਦਰ ਨਾਲ ਮੁਲਾਕਾਤ ਕਰਨ ਲਈ ਮੰਨ ਜਾਂਦਾ ਹੈ। ਸਿਕੰਦਰ ਜਦੋਂ ਮੁਲਾਕਾਤ ਤੇ porus ਵੱਲ ਦੇਖਦਾ ਹੈ ਤਾਂ ਹੈਰਾਨ ਰਹਿ ਜਾਂਦਾ ਹੈ ਕਿ ਉਹਦੇ ਸਾਹਮਣੇ ਇੱਕ 7 ਫੁੱਟ 4 ਇੰਚ ਦਾ ਬੰਦਾ ਖੜਾ ਸੀ ਅਤੇ ਸਿਕੰਦਰ porus ਸਾਹਮਣੇ ਬਿਲਕੁਲ ਬੌਣਾ ਲੱਗ ਰਿਹਾ ਸੀ। ਉਸ ਨੂੰ ਦੇਖ ਕੇ ਉਹ ਘਬਰਾ ਗਿਆ ਤੇ ਗੱਲ ਕਰਨ ਵਿੱਚ ਉਸ ਨੇ ਪਹਿਲ ਕੀਤੀ ਤੇ ਹੱਥ ਅੱਗੇ ਵਧਾਇਆ ਅਤੇ ਇਸ ਦੌਰਾਨ ਇਹਨਾਂ ਦੋਨਾਂ ਵਿਚਾਲੇ ਸੰਧੀ ਹੋ ਜਾਂਦੀ। ਇਸ ਸੰਧੀ ਦੇ ਦੋ ਨਤੀਜੇ ਨਿਕਲੇ ਸੀ। ਇਸ ਵਿੱਚ ਜਿਸ ਇਲਾਕੇ ਤੇ porus ਰਾਜ ਕਰ ਰਿਹਾ ਸੀ, ਸਿਕੰਦਰ ਨੇ ਉਸ ਤੇ porus ਦਾ ਹੱਕ ਮੰਨ ਲਿਆ ਅਤੇ ਦੂਸਰਾ porus ਨੇ ਸਿਕੰਦਰ ਨੂੰ ਆਪਣੀ ਰਿਆਸਤ ਵਿੱਚੋਂ ਸਹੀ ਸਲਾਮਤ ਨਿਕਲ ਜਾਣ ਦਾ ਯਕੀਨ ਦਿਵਾਇਆ ਸੀ। ਕੁਝ ਸਾਲਾਂ ਬਾਅਦ ਸਿਕੰਦਰ ਤੇ porus ਇੱਕ ਦੂਜੇ ਦੇ ਦੋਸਤ ਬਣ ਜਾਂਦੇ ਹਨ। ਸਿਕੰਦਰ ਨੇ ਜੰਗ ਤੋਂ ਬਾਅਦ porus ਦੀ ਰਿਆਸਤ ਵਿੱਚ ਇੱਕ ਮਹੀਨਾ ਗੁਜ਼ਾਰਿਆ। ਇਸ ਤੋਂ ਬਾਅਦ ਜਦੋਂ ਸਿਕੰਦਰ ਅੱਗੇ ਵਧਣ ਲੱਗਾ ਤਾਂ ਉਸਨੇ porus ਨੂੰ ਬਹੁਤ ਸਾਰੇ ਹੋਰ ਇਲਾਕੇ ਦਿੱਤੇ ਸਨ, ਜਿਸ ਨਾਲ porus ਦੀ ਰਿਆਸਤ ਹੋਰ ਵੱਡੀ ਹੋ ਜਾਂਦੀ ਹੈ। ਸਿਕੰਦਰ ਪੰਜਾਬ ਜਾਂ ਹਿੰਦੁਸਤਾਨ ਵਿੱਚ 326 ਈਸਵੀ ਪੂਰਬ ਤੋਂ 324 ਈਸਵੀ ਪੂਰਬ ਤੱਕ ਰਿਹਾ ਸੀ। ਇਸ ਵਿੱਚ ਉਸ ਦੀਆਂ 12 ਜੰਗਾਂ ਹੋਈਆਂ ਸਨ ਅਤੇ ਨਿੱਕੀਆਂ ਝੜਪਾਂ ਦਾ ਕੋਈ ਹਿਸਾਬ ਨਹੀਂ ਹੈ। ਉਹ ਸਿਕੰਦਰ ਜਿਸ ਨੇ ਦੁਨੀਆ ਜਿੱਤ ਲਈ ਸੀ, ਜਿਸ ਮੂਹਰੇ ਹਰ ਇੱਕ ਰਾਜਾ ਝੁਕ ਜਾਂਦਾ ਸੀ ਅਤੇ ਉਸ ਦਾ ਬਿਨਾਂ ਜੰਗ ਲੜੇ ਹੀ ਸਿਕੰਦਰ ਦਾ ਪ੍ਰਭਾਵ ਕਬੂਲ ਕਰ ਲੈਂਦਾ ਸੀ। ਉਸ ਦੁਨੀਆ ਦਾ ਜੇਤੂ ਸਿਕੰਦਰ ਨੂੰ ਪੰਜਾਬ ਵਿੱਚ ਆ ਕੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਅਤੇ ਸਿਕੰਦਰ ਕਹਿੰਦਾ ਹੈ ਕਿ ਮੈਂ ਪੰਜਾਬ ਦੀ ਧਰਤੀ ਤੇ ਬੜੇ ਵੱਡੇ ਵੱਡੇ ਸੂਰਮੇ ਵੇਖੇ ਨੇ, ਜਿਨ੍ਹਾਂ ਨਾਲ ਮੈਨੂੰ ਮੁਕਾਬਲਾ ਕਰਨਾ ਪੈ ਰਿਹਾ ਹੈ। ਅਸਲ ਵਿੱਚ porus ਨਾਲ ਹੋਈ ਜੰਗ ਤੋਂ ਬਾਅਦ ਉਹਦੇ ਹੌਸਲੇ ਢਹਿ ਗਏ ਸਨ ਅਤੇ ਉਸ ਦੀਆਂ ਫੌਜਾਂ ਲੜਨ ਤੋਂ ਇਨਕਾਰ ਕਰ ਰਹੀਆਂ ਸਨ। ਇਸ ਤੋਂ ਬਾਅਦ ਉਹ ਆਪਣੇ ਕਮਾਂਡਰਾਂ ਨਾਲ ਮਸ਼ਵਰਾ ਕਰਨ ਤੋਂ ਬਾਅਦ ਸਿਕੰਦਰ ਨੇ ਪੰਜਾਬ ਤੋਂ ਵਾਪਸ ਜਾਣਾ ਹੀ ਬਿਹਤਰ ਸਮਝਿਆ ਸੀ।
ਉੱਥੇ ਇਹ ਗੱਲ ਸਾਰੇ ਇਤਿਹਾਸਕਾਰ ਕਹਿੰਦੇ ਹਨ, ਜੇਕਰ ਸਿਕੰਦਰ ਦੇ ਰਸਤੇ ਵਿੱਚ porus ਨਾ ਆਉਂਦਾ ਤਾਂ ਉਸ ਦਾ ਦੁਨੀਆ ਫਤਿਹ ਕਰਨ ਦਾ ਸੁਪਨਾ ਪੂਰਾ ਹੋ ਜਾਣਾ ਸੀ। ਗੱਲ ਕਰੀਏ ਤਾਂ ਪਿਛਲੇ 5000 ਸਾਲ ਤੋਂ ਪੰਜਾਬ ਵਿੱਚ ਲੁਟੇਰੇ ਆਉਂਦੇ ਰਹੇ ਅਤੇ ਇਸ ਦਾ ਪੰਜਾਬ ਨੂੰ ਬਹੁਤ ਨੁਕਸਾਨ ਝੱਲਣਾ ਪਿਆ, ਪਰ ਪੰਜਾਬ ਦੇ ਬਹਾਦਰ ਸੂਰਮਿਆਂ ਨੇ ਕਦੇ ਕਿਸੇ ਦੀ ਵੀ ਈਨ ਨਹੀਂ ਮੰਨੀ। ਇਹ ਧਰਤੀ ਸ਼ੁਰੂ ਤੋਂ ਹੀ ਲੜਦੀ ਆ ਰਹੀ ਹੈ ਅਤੇ ਹੁਣ ਤੱਕ ਲੜ ਰਹੀ ਹੈ। ਇੱਥੇ ਅਸੀਂ ਪੰਜਾਬ ਦੀ ਮਿੱਟੀ ਦੇ ਪੁੱਤਰ porus ਨੂੰ ਸਲਾਮ ਕਰਦੇ ਹਾਂ, ਜੋ ਦੁਨੀਆ ਦੇ ਜੇਤੂ ਸਿਕੰਦਰ ਸਾਹਮਣੇ ਹਿੱਕ ਠੋਕ ਕੇ ਖੜ੍ਹ ਗਿਆ ਸੀ ਅਤੇ ਆਖਰ ਵਿੱਚ porus ਦੀ ਮੌਤ ਜਿਹਲਮ ਦੇ ਕੰਢੇ ਆਪਣੀ ਰਾਜਧਾਨੀ ਵਿੱਚ 317 ਈਸਵੀ ਪੂਰਵ ਵਿੱਚ ਚੰਦਰਗੁਪਤ ਮੌਰੀਆ ਦੀ ਸਾਜ਼ਿਸ਼ ਕਰਕੇ 45 ਸਾਲ ਦੀ ਉਮਰ ਵਿੱਚ ਹੋਈ ਸੀ ਅਤੇ ਉਸ ਦੀ ਮੌਤ ਤੋਂ ਬਾਅਦ ਉਸ ਨੇ ਪੰਜਾਬ ਦੇ ਸਾਮਰਾਜ ਨੂੰ ਹਿੰਦੁਸਤਾਨ ਵਿੱਚ ਮਿਲਾ ਲਿਆ ਸੀ।